ਤਾਂ ਪੈਂਦਾ। ਬੋਲ।
ਦੇਖ ਬਾਈ ਝੋਲੀ।
ਸਹੀ ਆ, ਹਾਂ ਬਾਈ। ਬਹੁਤ ਸੋਹਣਾ ਬਣਾਊ ਅਡਰ ਉਡਰ, ਹੈ ਨਾ? ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਤਾਂ ਅੱਜ ਆਪਾਂ ਪਿੰਡ ਭੁੱਲਰ ਪਹੁੰਚੇ ਸੀਗੇ ਜੀ। ਭੁੱਲਰ ਇੱਧਰ ਦੋਦੇ ਦੇ ਨੇੜੇ ਆ, ਦੋਦੇ ਦੇ ਨਾਲ ਹੀ, ਤੇ ਇੱਧਰੋਂ ਮੁਕਤਸਰ ਬਠਿੰਡੇ ਰੋਡ ਕੰਨੀ, ਬਠਿੰਡੇ ਰੋਡ ਦੇ ਉੱਤੇ ਹੀ ਪੈ ਜਾਂਦਾ ਭੁੱਲਰ ਪਿੰਡ। ਤਾਂ ਬਾਈ ਜਗਨੰਦਨ ਕੋਲੇ ਪਹੁੰਚੇ ਸੀਗੇ ਅੱਜ ਆਪਾਂ। ਤਾਂ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਕੋਲੇ ਝੋਟੀ ਆ ਦੂਜੇ ਸੂਏ, ਸੋਹਣੀ ਆ, ਮੋਹਰਾ ਦੇ ਵਿੱਚ ਪੈਂਦੀ ਆ ਝੋਟੀ। ਤੇ ਡਿਟੇਲ ਦੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ, ਨਾਲੇ ਬਾਈ ਨੂੰ ਆਪਾਂ ਮਿਲਾਉਣਾ, ਨਾਲੇ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਤਾਂ ਬਾਕੀ ਤੁਸੀਂ ਇੱਕ ਵਾਰੀ ਫਰੇਮ ਦੇ ਵਿੱਚ ਝੋਟੀ ਦੇਖ ਹੀ ਸਕਦੇ ਆ। ਬਾਈ, ਕੀ ਹਾਲ ਆ, ਕਾਇਮ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਸਭ ਠੀਕ ਹੈ ਜੀ?
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡਾ ਸਾਡੇ ਘਰੇ ਆਉਣ ਤੇ।
ਨਹੀਂ, ਤੁਹਾਡਾ ਵੀ ਧੰਨਵਾਦ, ਕਹਿੰਦੇ ਹੁੰਦੇ ਸਾਨੂੰ ਮੌਕਾ ਦਿੰਦੇ ਆ ਤੁਸੀਂ, ਹਨਾ?
ਹਾਂਜੀ, ਇਹ ਤਾਂ ਹੈ ਬਾਈ, ਸਭ ਰਲ ਮਿਲ ਕੇ।
ਤਾਂ ਰਲ ਮਿਲ ਕੇ ਹੀ ਆ ਬਾਈ, ਹਨਾ? ਚਲੋ ਜਿਹੜੇ ਭਰਾ ਨੂੰ ਚੀਜ਼ ਆਪਾਂ ਕਹਿੰਦੇ ਨੇ ਫਿੱਟ ਆਉਂਦੀ ਨਾਲ, ਤਾਂ ਅਗਲਾ ਉਹਦੀ ਤਮੰਨਾ ਮੂਹਰਲੇ ਦੀ ਛੇਤੀ ਪੂਰੀ ਹੋ ਜਾਂਦੀ ਆ ਭੱਜਣ ਨੂੰ।
ਇਹ ਤਾਂ ਹੈ।
ਹੈਂ, ਆਮ ਜ਼ਿਮੀਂਦਾਰਾਂ ਦੇ ਘਰੋਂ ਜਿਹੋ ਜਿਹੀ ਮੱਝ ਲੈਣੀ ਆ ਕਿਸੇ ਨੇ, ਉਹੇ ਦੁੱਧ ਵਾਲੀ ਚੀਜ਼ ਮਿਲ ਜਾਂਦੀ ਆ, ਹਨਾ?
ਮਿਲ ਜਾਂਦੀ ਹੈ ਬਾਈ।
ਤੇ ਆਮ ਘਰਾਂ ਦਾ ਇਹ ਫਰਕ ਹੁੰਦਾ। ਤੇ ਬਾਈ ਆਪਣਾ ਫਿਰ ਇਹ ਪਿੰਡ ਇਧਰੋਂ ਮੁਕਤਸਰ ਤੋਂ ਕਿੰਨਾ ਕੁ ਦੂਰ ਰਹਿ ਜਾਂਦਾ?
ਮੁਕਤਸਰ ਤੋਂ ਬਾਈ ਆਪਾਂ ਨੂੰ 9 ਕਿਲੋਮੀਟਰ ਵਾਟ ਤੇ ਆ, ਮੁਕਤਸਰ ਤੋਂ ਬਠਿੰਡਾ ਰੋਡ ਆ ਜਿਹੜਾ।
ਹਾਂ, ਉਹ ਤੇ ਆ ਜਾਂਦਾ। ਤੇ ਇੱਧਰ ਦੋਦੇ ਕੰਨੋਂ ਬਠਿੰਡੇ?
ਦੋਦੇ ਤੋਂ 4 ਕਿਲੋਮੀਟਰ।
ਹਾਂ, 4 ਕਿਲੋਮੀਟਰ ਹੀ ਦੋਦੇ ਤੋਂ, ਹਨਾ?
ਹਾਂ ਬਾਈ।
ਠੀਕ ਹੈ, ਤੇ ਜਿਹੜੀ ਇਹ ਝੋਟੀ ਦਿਖਾਉਣੇ ਆ ਬਾਈ, ਇਹ ਆਪਣੀ ਘਰ ਦੀ ਝੋਟੀ ਹੈ?
ਨਹੀਂ ਬਾਈ, ਇਹ ਝੋਟੀ ਨਾ ਆਪਾਂ ਲਈ ਸੀਗੀ।
ਅੱਛਾ।
ਹਾਂ, ਤੇ ਪਹਿਲਾ ਸੂਆ ਆਪਾਂ ਚੋਈ ਹੈਗੀ।
ਆਪਾਂ ਚੋਈ ਹੈ।
ਹਾਂ।
ਕਿੰਨਾ ਦੁੱਧ ਸੀਗਾ ਇਹਦਾ ਪਹਿਲਾ ਸੂਆ?
ਪਹਿਲੇ ਸੂਏ ਬਾਈ ਇਹਨੇ 15 ਕਿਲੋ ਦੁੱਧ ਦਿੱਤਾ ਨਾਰਮਲ ਖੁਰਾਕ ਤੇ।
15 ਕਿਲੋ ਦੁੱਧ ਦਿੱਤਾ, ਜਿਵੇਂ ਘਰ ਦੀ ਆਪਾਂ ਖੁਰਾਕ ਪਾਉਂਦੇ ਆ।
ਨਾਰਮਲ ਖੁਰਾਕ।
ਠੀਕ ਹੈ।
ਆਪਾਂ ਕੋਈ ਫੀਡ ਫੂਡ ਨਹੀਂ ਪਾਈ ਗੀ, ਆਪਾਂ ਬਸ ਦਾਣਾ ਤੇ ਆ ਸਰੋਂ ਦੀ ਖਲ ਤੇ ਵੜੇਵਿਆਂ ਦੀ ਖਲ।
ਨਹੀਂ ਨਹੀਂ, ਇਹ ਬਹੁਤ ਵਧੀਆ ਚੀਜ਼ ਚੰਗੀ ਹੈ ਸੌਂਕਾ ਦੀ। ਇਹਨੂੰ ਆਪਾਂ ਅੱਗੇ ਕਹਿੰਦੇ ਸੀ ਵੀ ਨਾਰਮਲ, ਇਹ ਚੀਜ਼ਾਂ ਦਾ ਜਿਹੜੀਆਂ ਆਪਾਂ ਪਾਉਣੇ ਆ ਨਾ, ਜਿਵੇਂ ਸਰੋਂ ਦੀ ਖਲ ਹੋ ਗਈ, ਵੜੇਵਿਆਂ ਦੀ ਖਲ, ਘਰ ਦਾ ਚਿੱਟਾ ਦਾਣਾ ਹੋ ਜਾਂਦਾ, ਇਹੋ ਜਿਹੀਆਂ ਚੀਜ਼ਾਂ ਤਾਂ ਮੱਝਾਂ ਬਣ ਗਈਆਂ ਇਹਨਾਂ ਵਾਸਤੇ ਸੀ। ਅੱਗੇ ਦੇਖੋ ਬੁੜੇ ਲੇਟੀਆਂ ਹੋਰ ਪਾਉਂਦੇ ਕਿ ਘਰ ਦੀਆਂ ਚੀਜ਼ਾਂ ਪਾਉਂਦੇ, ਦੁੱਗਣੀਆਂ ਵਧ ਗਈਆਂ। ਤਾਂ ਇਹ ਵੀ ਝੋਟੀ 'ਚ ਵਜਨ ਵੁਜਨ ਬਹੁਤ ਆ, ਸਾਮੀ ਵੀ ਤੇਰੀ ਬਹੁਤ ਸੋਹਣੀ ਹੈ। ਤੇ ਹੁਣ ਦਿਨ ਕਿੰਨੇ ਰਹਿ ਗਏ ਇਹਦੇ 'ਚ?
ਦਿਨ ਬਾਈ ਜੀ ਇਹਦੇ ਪੂਰੇ ਆ, ਪਰ ਲੈ ਜੂਗੀ ਅਜੇ 2-3 ਦਿਨ ਹੋਰ।
2-3 ਦਿਨ ਹੋਰ ਲੈ ਜਾਊਗੀ।
ਹਾਂ, ਹੋਰ ਲੈ ਜੂਗੀ।
ਠੀਕ ਹੈ ਬਾਈ, ਤੇ ਆਪਣਾ ਇਹਦੀ ਹੁਣ ਦੰਦ ਕਿੰਨੇ ਹੋ ਗਈ? ਛੇ ਦੰਦ ਹੋ ਗਈ?
ਬਾਈ ਛੇ ਦੰਦ ਹੈਗੀ।
ਛੇ ਦੰਦ ਹੋ ਗਈ।
ਹਾਂ।
ਤੇ ਲਓ ਵੀ ਮਿੱਤਰੋ, ਇਹ ਦੰਦਾਂ 'ਚ ਵੀ ਛੇ ਆ ਇਹ, ਕਿਉਂਕਿ ਪੂਰੇ ਦੰਦਾਂ ਤੋਂ ਬਾਅਦ ਤਾਂ ਚੱਲ ਆਪਾਂ ਕਹਿ ਦਿੰਦੇ ਆ ਉਹ ਆ। ਤੇ ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ। ਖੋਲੀਏ ਬਾਈ?
ਹਾਂ ਬਾਈ, ਹਾਂ।
ਲਓ ਵੀ, ਤੇ ਪੂਰੀ ਦੇਖ ਲਓ ਗੌਰ ਦੇ ਨਾਲ। ਮੇਰਾ ਫੋਕਸ ਰਹੂਗਾ ਵੀ ਤੁਹਾਨੂੰ ਸਾਰੀ ਝੋਟੀ ਦਿਖਾਉਂਦਾ ਰਹਾਂ ਮੈਂ, ਨਾਲ ਥਣ ਥੁਣ ਵੀ ਦੇਖ ਸਕੋ, ਅਡਰ ਉਡਰ ਦੇਖ ਸਕੋ, ਹਨਾ? ਤਾਂ ਇੰਨੇ ਨਾਲ ਹੀ ਚਲੋ ਫਰਕ ਜਿਹੜੀ ਚੀਜ਼ ਦਾ ਪੈਂਦਾ।
ਬਾਈ ਕਹਿੰਦਾ ਭਲੂਣ ਚੜ੍ਹ ਗਈ ਥੋੜ੍ਹੀ ਜੀ, ਤੇ ਚਲੋ ਉਹ ਪਤਾ ਹੀ ਆਪਾਂ ਨੂੰ ਕਈ ਵਾਰੀ ਪਸ਼ੂ ਨੂੰ ਚੜ੍ਹ ਜਾਂਦੀ ਹੈ ਹਨਾ। ਤਾਂ ਹਜੇ ਦਿਨ ਉਸ ਹਿਸਾਬ ਦੇ ਨਾਲ ਬਾਈ ਵੀ ਕਹਿੰਦਾ 2-4 ਦਿਨ ਲੈ ਜਾਊ, ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ, ਠੀਕ ਹੈ, ਵੀ ਮੇਰੇ ਹਿਸਾਬ ਦੇ ਨਾਲ ਵੀ ਇਹ ਲੈ ਜਾਊ 2-4 ਦਿਨ, ਕਿਉਂਕਿ ਐਂ ਹੁੰਦਾ ਨਾ 2-4 ਦਿਨਾਂ ਦਾ ਮਾਜਨ ਹੁੰਦਾ ਹਜੇ, ਮਤਲਬ ਜਿਹੜਾ ਪੁੜਾ ਪੁੜਾ ਵੀ ਨਹੀਂ ਤੋੜਿਆ ਇਹਨੇ ਹਨਾ। ਕਈ ਚੀਜ਼ਾਂ ਹੁੰਦੀਆਂ ਪਸ਼ੂ 'ਚ ਹਜੇ ਸਰੀਰ ਮਤਲਬ ਉੱਦਾਂ ਦਾ ਹੋ ਜਾਂਦਾ, ਤਾਂ ਉਸ ਹਿਸਾਬ ਨਾਲ ਇਹ 2-4 ਦਿਨ ਯਕੀਨਨ ਹੀ ਨਹੀਂ ਸੂੰਦੀ ਇਹ। ਤਾਂ ਸੋਹਣੀ ਬਣੂਗੀ ਝੋਟੀ। ਬਾਕੀ ਭਲੂਣ ਚੜ੍ਹੀ ਹੈ, ਭਲੂਣ ਵਾਸਤੇ ਬਾਈ ਨੂੰ ਦੱਸਿਆ, ਬਾਈ ਕਹਿੰਦਾ ਮਿਰਚਾਂ ਦਾ ਦੇਣ ਲੱਗ ਗਿਆ ਇਹਨੂੰ ਮੈਂ ਕਾਲੀਆਂ 100 ਗ੍ਰਾਮ, 50-60 ਗ੍ਰਾਮ ਤੋਂ ਸਟਾਰਟ ਕਰਦੇ, ਜੇ ਕੋਈ ਵਾਧਾ ਤਾਂ ਦੋਨੇ ਟਾਈਮ ਦੇ ਸਕਦੇ ਆ, 40-50 ਗ੍ਰਾਮ ਇੱਕ ਟਾਈਮ ਦੇ ਦਿਓ। ਤੇ ਉਹ ਤੋਂ ਬਾਅਦ ਬਾਈ ਨੂੰ ਆਖਿਆ, ਮੈਂ ਕਿਹਾ, ਬਾਈ ਕਹਿੰਦਾ ਉਹ ਤਾਂ ਦਿੰਨਾ, ਮੈਂ ਕਿਹਾ ਨਾਲ ਨਾ ਥੋੜ੍ਹਾ ਜਿਹਾ ਪੇਠਾ ਦੇ ਦਿਆ ਕਰੋ। ਇਹ ਵੀ ਅੱਗੇ ਸਾਰੇ ਬਜ਼ੁਰਗ ਆਪਣੇ ਦੱਸਦੇ ਹੁੰਦੇ ਆ ਵੀ ਜਦੋਂ ਭਲੂਣ ਭਲੂਣ ਜ਼ਿਆਦਾ ਚੜ੍ਹ ਜੇ, ਕਿੱਲੋ ਸਵਾ ਕਿੱਲੋ ਵੀ ਪੇਠਾ 4-5, 5 ਕਿੱਲੋ ਫੜ ਲਿਓ। ਤੇ ਉਹ ਤੋਂ ਬਾਅਦ ਨਾਲ ਦੀ ਨਾਲ ਮਤਲਬ ਜਦੋਂ ਪੇਠਾ ਤੁਸੀਂ ਲਿਆਵੋਗੇ ਤਾਂ ਵੀ ਉਹਨੂੰ ਚੀਰ ਲਓ, ਪੰਜ ਕੁ ਹਿੱਸੇ ਕਰ ਲਓ, ਰੋਜ਼ ਕਿੱਲੋ 1.5 ਕਿੱਲੋ ਪਾਈ ਚੱਲੋ, ਤਾਂ ਭਲੂਣ ਭਲੂਣ ਜਮਾ ਉਤਰ ਜਾਂਦੀ ਹੈ। ਚੱਲ ਵੀ ਇਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਜੱਕਦੀ ਹੈ। ਲਓ ਵੀ ਦੇਖੋ ਗੌਰ ਦੇ ਨਾਲ। ਤੇ ਹੁਣ ਬਾਈ ਤੋਂ ਆਪਾਂ ਨੰਬਰ ਵੀ ਲੈਂਦੇ ਹਾਂ ਤੇ ਝੋਟੀ ਤੁਸੀਂ ਦੇਖ ਲਈ, ਤਸੱਲੀ ਹੋ ਗਈ। ਤਾਂ ਸਿੰਗ ਸੁੰਗ ਕੰਨੀ ਵੀ ਦੇਖੋ, ਮੂੰਹ ਕੰਨੀ। ਚਲੋ ਮਾੜਾ ਮੋਟਾ ਪਸ਼ੂ ਤੁਹਾਨੂੰ ਪਤਾ ਜੱਕਦਾ ਹੁੰਦਾ ਹੀ ਹੈ। ਤਾਂ ਵੀਰੇ ਆਪਣਾ ਨੰਬਰ ਕਿੰਨਾ ਤੁਹਾਡਾ?
ਬਾਈ ਜੀ ਨੰਬਰ ਆਪਣਾ ਹੈਗਾ 90412 07007।
90412।
07007 ਬਾਈ।
07007।
ਹਾਂਜੀ ਬਾਈ।
ਠੀਕ ਹੈ।
ਇਹ ਬਾਈ ਮੱਝਾਂ ਕੁਛ ਨਾ ਆਪਣੇ ਟੀਕੇ ਲਾਉਣ ਵਾਲੇ ਨਹੀਂ ਆਉਂਦੇ, ਉਹਨਾਂ ਤੋਂ ਜ਼ਿਆਦਾ ਡਰਦੀਆਂ ਕਰਕੇ ਖੜਦੇ।
ਆਓ ਫਿਰ ਜਦੋਂ ਘਰੇ ਖੜਦੇ
ਹਾਂ, ਉਹ ਇੱਕਦਮ ਆ ਕੇ ਮਾਰਦੇ ਨਾ ਟੀਕੇ ਜੇ।
ਠੀਕ ਹੈ।
ਹਾਂ।
ਤਾਂ ਉਹ ਸਿਕੰਦਰ ਦੀ ਝੋਟੀ ਦੱਸਦਾ ਸੀ?
ਹਾਂ ਬਾਈ, ਉਹ ਸਿਕੰਦਰ ਸਾਹਨ ਦੀ ਲਕਸ਼ਮੀ ਵਾਲਿਆਂ ਦੀ ਆ।
ਓਕੇ, ਤੇ ਇਹ ਕਿੰਨੇ ਟਾਈਮ ਦੀ ਹੋਈ, ਗੱਭਣ ਗੁੱਭਣ ਕਰਾਤੀ?
ਇਹ ਗੱਭਣ ਆ ਬਾਈ, 2 ਮਹੀਨਿਆਂ ਦੀ ਗੱਭਣ ਆ। ਇਹਦੀ ਝੋਲੀ ਬਹੁਤ ਸੋਹਣੀ ਆ ਕਰਮਾਂ ਵਾਲੀ ਦੀ।
ਅੱਛਾ। ਓਕੇ।
ਐਂ ਲੱਗਦਾ ਬਾਈ ਜਿਵੇਂ 5 ਮਹੀਨਿਆਂ ਦੀ ਗੱਭਣ ਹੁੰਦੀ ਆ।
ਬਿਲਕੁਲ।
ਦੇਖ ਬਾਈ ਝੋਲੀ।
ਸਹੀ ਆ, ਹਾਂ ਬਾਈ। ਬਹੁਤ ਸੋਹਣਾ ਬਣਾਊ ਅਡਰ ਉਡਰ ਹੈ ਨਾ?
ਹਾਂ ਬਾਈ, ਹਾਂ।
ਥਣ ਥਣ ਹੁਣ ਵੀ ਬਹੁਤ ਸੋਹਣੇ।
ਹਾਂ।
ਤਾਂ ਇਹ ਕਿੰਨੇ ਕੁ ਟਾਈਮ ਦੀ ਹੋ ਗਈ ਊਂ ਉਮਰ ਦੀ?
ਉਮਰ ਬਾਈ ਇਹਦੀ 2.5 ਕੁ ਸਾਲ ਹੀ ਹੈ ਜੀ।
2.5 ਸਾਲ ਹੈ।
ਹਾਂ।
ਤਾਂ ਅਡਰ ਇਹਦਾ ਵੀ ਊਂ ਸੋਹਣਾ ਆਇਆ, ਸਿੰਗ ਦੀ ਭਾਵਾਂ ਦੀ ਉਹ ਮੇਰੇ ਵਾਲੀ ਝੋਟੀ ਵਾਂਗੂ ਇਹ ਵੀ ਉਹੀ ਆਪਣੀ।
ਇਹ ਵੀ ਇਹ ਜੁਗਰਾਜ ਦੀ।
ਤੇ ਬਾਈ ਕਹਿੰਦਾ ਸਾਰੇ ਟੀਕੇ ਟੂਕੇ ਆਪ ਲਿਆ ਕੇ ਊਂ ਆਪਦੇ ਹੱਥੀਂ ਭਰਾਉਣੇ ਆ ਕਹਿੰਦਾ।
ਹਾਂ ਬਾਈ।
ਤਾਂ ਆਹ ਜੁਗਰਾਜ ਦੀ ਆ ਗਈ। ਸਿੰਗ ਬਾਈ ਕਹਿੰਦਾ ਜਾ ਵੜਿਆ ਇਸ ਤਰ੍ਹਾਂ ਤੇ, ਪਰ ਇਹਦਾ ਜਿਹੜਾ ਅਡਰ ਹੈ ਉਹ ਸੋਹਣਾ ਹੈ।
ਵੇਖ ਬਾਈ ਥੱਲੇ ਇਹਦਾ।
ਹਾਂ, ਤੇ ਉਹੀ ਗੱਲ ਆ ਵੀ ਹੁਣ ਐਂ ਲੱਗਦੀ ਜਿਵੇਂ ਸਮਾਂ ਸੂਈ ਵੀ ਹੈ ਤੇ ਅਡਰ ਦੇਖ ਸਕਦੇ ਆ ਮਿੱਤਰੋ।
ਗਾਵਾਂ ਨੂੰ ਥਣ ਆ ਬਾਈ।
ਤੇ ਹਜੇ ਸੂਣ ਵਾਲੀ ਆ, ਇਹਦੇ 'ਚ ਵੀ ਟਾਈਮ ਥੋੜ੍ਹੀ ਰਹਿ ਗਿਆ ਹੋਊ।
ਹਾਂ ਬਾਈ।
ਦੇਖੋ, ਥਣ ਥੁਣ ਦਾ ਗੈਪ ਗੂਪ ਬਹੁਤ ਹੈ। ਨਾਲੇ ਝੋਟੀ ਦੇ ਵਿੱਚ ਹਜੇ ਥੋੜ੍ਹਾ ਜਿਹਾ ਵਜਨ ਘੱਟ ਹੈ।
ਹਾਂ।
ਜੇ ਵਜਨ ਹੁੰਦਾ ਹੋਰ ਵੀ ਇਹਨੇ ਗੱਲਬਾਤ ਬਣਾਉਣੀ ਸੀ ਨਾ ਅਡਰ ਨੂੰ।
ਹਾਂ।
ਚੱਲ ਸਿੰਗ ਕਈ ਵਾਰੀ ਕੋਈ ਆ ਜਾਂਦੇ ਹਨਾ।
ਹਾਂ।
ਤੇ ਉਹ ਮੱਝ ਪਰਲੀ ਕਿੰਨਾ ਦੁੱਧ ਦਿੰਦੀ?
ਉਹ ਬਾਈ 16 ਲੀਟਰ ਦੁੱਧ ਸੀ ਉਹਦਾ ਸੱਜਰ ਦਾ।
ਅੱਛਾ।
ਹਾਂ, ਐਤਕੀ ਇਹ ਗਰਮੀ ਗੁਰਮੀ ਜ਼ਿਆਦਾ ਪੈ ਗਈ, ਮੀਂਹ ਮੂੰਹ ਨਹੀਂ ਪਏ ਤੇ ਐਤਕੀ ਇਹ ਰਹੀ ਨਹੀਂ।
ਰਹੀ ਨਹੀਂ।
ਆਹ ਬੱਚਾ ਇਹਦੀ ਕੱਟੀ, ਇਹ ਵੀ ਹਰਿਆਣੇ ਦੀ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਆਪਾਂ ਉਧਰੋਂ ਖੁਦ ਜਾ ਕੇ ਟੀਕੇ ਲਾਉਣੇ ਆਪਾਂ ਵੀ, ਕਿਤੇ ਐ ਸਪਲਾਇਰ ਤੋਂ ਟੀਕਾ ਨਹੀਂ ਲਿਆ ਕਦੇ।
ਨਹੀਂ ਠੀਕ ਹੈ ਵੀਰੇ ਯਾਰ।
ਹਾਂ।
ਨਾ ਚੱਲ ਇਹੀ ਗੱਲ ਬਹੁਤ ਵਧੀਆ। ਇੱਕ ਵਾਰੀ ਨੰਬਰ ਲੈ ਹੋਰ ਬੋਲ ਦਿਓ।
90412 ਬਾਈ 07007।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਇਹ ਤੇ ਬਾਈ ਨਾਲ ਕਨੈਕਟ ਕਰ ਲਿਓ, ਸਾਰੀ ਜਾਣਕਾਰੀ ਬਾਈ ਤੁਹਾਨੂੰ ਫੋਨ ਤੇ ਦੇ ਦੂਗਾ। ਤਾਂ ਜਿਹੜੇ ਵੀ ਭਰਾ ਨੂੰ ਚੀਜ਼ ਜਚਦੀ ਆ ਤਾਂ ਬਾਈ ਨਾਲ ਗੱਲਬਾਤ ਜ਼ਰੂਰ ਕਰਿਓ। ਤਾਂ ਲਓ ਵੀ ਦੇਖੋ, ਫਰੇਮ ਦੇ ਵਿੱਚ ਵੀ ਝੋਟੀ ਜਮਾ ਲਿਆਂਦੀ। ਤਾਂ ਜਿਵੇਂ ਹੁਣ ਇਸੇ ਟਾਈਮ ਤੁਸੀਂ ਐਂ ਦੇਖ ਲਓ ਬਸ ਐਸਟੀਮੇਟ, ਜਿਵੇਂ ਤੁਹਾਨੂੰ ਹੁਣ ਮੋਬਾਈਲ ਦੇ ਵਿੱਚ ਜਮਾ ਮੇਰੀ ਦਿਖਾਉਣ ਦੀ ਉਹ ਕੋਸ਼ਿਸ਼ ਹੁੰਦੀ ਹੈ ਵੀ ਜੇ ਕੱਦ ਛੋਟਾ ਹੋਵੇ ਛੋਟਾ ਦਿਸੇ, ਵੱਡਾ ਹੋਵੇ ਵੱਡਾ ਦਿਸੇ ਤੇ ਆਮ ਮੱਝਾਂ ਵਾਲੀਆਂ ਉਵੇਂ ਦਿਸੇ। ਤਾਂ ਹੁਣ ਇੱਥੇ ਜਦੋਂ ਫਰੇਮ 'ਚ ਆਉਂਦੀ ਹੈ ਤਾਂ ਝੋਟੀ ਪੂਰੀ ਜਿਵੇਂ ਫਰੇਮ ਦੇ ਵਿੱਚ ਆ ਉਵੇਂ ਦੀ ਝੋਟੀ ਆਪ ਹੈ। ਵਜਨ ਵੁਜਨ ਵੀ ਬਹੁਤ ਸੋਹਣਾ, ਥਣ ਥੁਣ ਸੋਹਣਾ। ਧੰਨਵਾਦ, ਸਤਿ ਸ਼੍ਰੀ ਅਕਾਲ।